ਕੌਰ ਚੀਮਾ ਜੀ, ਬੀਡੀਪੀਓ ਬਲਾਕ ਮਲੇਰਕੋਟਲਾ, ਉਹ ਵੀ ਸਾਡੇ ਵਿਚਕਾਰ ਪਹੁੰਚੇ ਨੇ ਤੇ ਉਹਨਾਂ ਦੇ ਨਾਲ ਹੀ ਸਾਡੇ ਸੈਕਟਰੀ ਸਾਹਿਬ, ਅ, ਪੰਚਾਇਤ ਅਫਸਰ ਗੁਰਪ੍ਰੀਤ ਸਿੰਘ ਜੀ, ਉਹ ਵੀ ਸਾਡੇ ਇੱਥੇ ਵਿਚਕਾਰ ਪਹੁੰਚੇ ਨੇ। ਅਸੀਂ ਉਹਨਾਂ ਨੂੰ ਵੀ ਇੱਥੇ ਪਹੁੰਚਣ ਤੇ ਜੀਓ ਆਇਆਂ ਆਖਦੇ ਹਾਂ। ਸਾਡੇ ਲਈ ਇੱਕ ਹੋਰ ਵੀ ਐਗਜ਼ਾਮਪਲ ਹੈ ਕਿ ਸਾਡੇ ਜਿਹੜੇ ਬੀਡੀਪੀਓ ਬਲਾਕ ਤੇ ਉੱਥੇ ਵੀ ਸਾਡੇ ਭੈਣ ਨੇ ਜਿਹੜੇ ਉਹਨਾਂ ਉਹੀ ਜੌਬ ਕਰ ਰਹੇ ਆ। ਸੋਚਣ ਵਾਲੀ ਗੱਲ ਹੈ ਕਿ ਉਹੀ ਫੇਰ ਗੱਲ।
ਦੱਸਿਆ, ਧੀ ਜਦ ਮਾਪੇ ਘਰ ਦੇ ਵਿੱਚ ਵੀ ਹੁੰਦੀ ਆ ਤਾਂ ਵੀ ਉਹ ਘਰ ਬਹੁਤ ਜ਼ਿਆਦਾ ਮਹਿਕਦਾ ਗਾ, ਕਿਉਂਕਿ ਉਹਨੂੰ ਸੰਪੂਰਨ ਹੋਣਾ ਪੈਂਦਾ ਗਾ। ਚਾਹੇ ਕਿੰਨੀ ਵੀ ਲਾਡਲੀ ਹੋਵੇ, ਪਰ ਉਹ ਸਾਰੇ ਗੁਣ ਗ੍ਰਹਿਣ ਕਰ ਲੈਂਦੀ ਆ, ਆਪਦੀ ਮਾਂ ਦੇ ਵਾਂਗ ਘਰ ਸਾਂਭ ਲੈਂਦੀ ਹੈਗੀ। ਜਦੋਂ ਇੱਕ ਦਿਨ ਵਿਆਹੀ ਜਾਂਦੀ ਹੈ ਤਾਂ ਚੌਵੀ ਘੰਟਿਆਂ ਦੇ ਵਿੱਚ ਵਿੱਚ ਜਿਹੜੇ ਉਹਦੇ ਬੇਸ਼ੱਕ ਘਰੇ ਕਦੇ ਕੰਮ ਨਹੀਂ ਕੀਤਾ, ਪਰ ਚੌਵੀ ਘੰਟਿਆਂ ਦੇ ਵਿੱਚ ਇੰਨਾ ਫਰਕ ਪੈ ਜਾਂਦਾ ਕਿ ਉਹਦੀਆਂ ਜਿਹੜੀਆਂ ਉਮੀਦਾਂ ਨੇ ਉਹ ਦੁੱਗਣੀਆਂ ਹੋ ਜਾਂਦੀਆਂ ਕਿ ਇਹ ਤੋਂ ਸਾਨੂੰ ਪੂਰੀ ਉਮੀਦ ਹੈ ਕਿ ਇਹ ਪੂਰਾ ਘਰ ਸਾਂਭ ਲੂਗੀ। ਕੱਲੀ ਗੱਲ ਰੋਟੀ ਪਕਾਉਣ ਦੀ ਨਹੀਂ, ਸਾਰੇ ਤਰ੍ਹਾਂ ਦੇ ਸਹਿਯੋਗ ਦੀ ਹੈ। ਸੋ ਅੱਜ ਦੀਆਂ ਧੀਆਂ ਨੇ ਜਿਹੜੀਆਂ ਉਹ ਕਿਸੇ ਵੀ ਕੰਮੋਂ, ਕਿਉਂਕਿ ਹੋਸਟਲਾਂ 'ਚ ਪੜ੍ਹਦੇ ਆ ਤਾਂ ਇੰਡੀਪੈਂਡੈਂਸੀ ਵੀ ਹੋ ਜਾਂਦੀ ਹੈ ਤੇ ਸਾਨੂੰ ਸਾਰੇ ਤਰ੍ਹਾਂ ਦਾ ਲੋਕਾਂ ਦੇ ਨਾਲ ਕਿਸ ਤਰ੍ਹਾਂ ਵਿਚਰਨਾ ਹੈ, ਕਿਸ ਤਰ੍ਹਾਂ ਕਿਸੇ ਨਾਲ ਵਰਤਣਾ ਹੈ, ਵਿਵਹਾਰ ਕਿਵੇਂ ਕਰਨਾ ਹੈ, ਚੰਗੇ ਮਾੜੇ ਦੀ ਪਹਿਚਾਣ ਕਿਵੇਂ ਕਰਨੀ ਹੈ, ਇਹ ਸਾਰਾ ਕੁਝ ਸਿੱਖ ਜਾਂਦੇ ਆਂਗੇ। ਤਾਂ ਅੱਜ ਦੀਆਂ ਧੀਆਂ ਨੇ ਜਿਹੜੀਆਂ, ਇਹਨਾਂ ਨੂੰ ਆਪਾਂ ਨੇ ਪੜ੍ਹਾਉਣਾ, ਆਪਣੀਆਂ ਮੰਜ਼ਿਲਾਂ ਤੱਕ ਪਹੁੰਚਾਉਣਾ, ਤਾਂ ਧੀਆਂ ਦੇ ਨਾਲ ਸਹਿਯੋਗ ਬਣਦਾ ਗਾ। ਅੱਜ ਦੀ ਜਿਹੜੀ ਲੋਹੜੀ ਦਾ ਸਬੱਬ ਬਣਿਆ, ਉਹ ਵੀ ਚਾਹੇ ਇਹਨਾਂ ਧੀਆਂ ਕਰਕੇ ਬਣਿਆ, ਤਾਂ ਸਾਨੂੰ ਇੱਕ ਰੰਗਾ ਰੰਗ ਪ੍ਰੋਗਰਾਮ ਮਿਲ ਗਿਆ ਤਾਂ ਕਿ ਆਪਾਂ ਇਕੱਠੇ ਹੋ ਕੇ ਬੈਠੀਏ ਤੇ ਨੱਚੀਏ, ਗਾਈਏ, ਠੀਕ ਹੈ, ਲੋਹੜੀ ਮਨਾਈਏ। ਸੋ ਇਹ ਤਿਉਹਾਰ ਹੈ ਜਿਹੜਾ ਇਹ ਧੀਆਂ ਦੇ ਲਈ ਹੀ ਬਣਿਆ ਹੋਇਆਗਾ। ਪੁੱਤਰਾਂ ਦੀ ਲੋਹੜੀ ਚਾਹੇ ਜਿੰਨੇ ਗੁੜ ਵੰਡੇ ਜਾਂਦੇ ਹੈਗੇ, ਠੀਕ ਹੈ, ਪਰ ਅੱਜ ਹੁਣ ਧੀਆਂ ਦੇ ਵੀ ਵੰਡਣ ਲੱਗ ਗਏ। ਬਹੁਤ ਥਾਈਂ ਤੁਸੀਂ ਦੇਖਿਆ ਹੋਊਗਾ ਪ੍ਰੋਗਰਾਮ ਹੈ ਜਿਹੜੇ ਉਹ ਧੀਆਂ ਦੇ ਵੀ ਆਯੋਜਿਤ ਹੁੰਦੇ ਨੇ, ਤਾਂ ਇਸੇ ਤਰ੍ਹਾਂ ਹੀ ਆਪਾਂ ਆਯੋਜਿਤ ਕੀਤਾਗਾ। ਸੋ ਸਾਰੇ ਜਿਹੜੇ ਹੈਗੇ ਆ ਖੁਸ਼ੀਆਂ ਦੇ ਨਾਲ ਧੀਆਂ ਦੀ ਲੋਹੜੀ ਆ ਉਹ ਮਨਾਉਂਦੇ ਆਗੇ।
ਜਿਹੜਾ ਸਮਾਜ ਨੂੰ ਇੱਕ ਅੱਛਾ ਸੰਦੇਸ਼ ਦਿੰਦਾ ਹੈ, ਇੱਕ ਚੰਗਾ ਨਰੋਆ ਨਰੋਆ ਸੁਨੇਹਾ ਦਿੰਦਾ ਹੈ, ਧੀਆਂ ਦੀ ਲੋਹੜੀ। ਲੋਹੜੀ ਸਾਡਾ ਪੰਜਾਬ ਦਾ ਇੱਕ ਬਹੁਤ ਵੱਡਾ ਤੇ ਪਵਿੱਤਰ ਤਿਉਹਾਰ ਹੈ, ਜਿਹਨੂੰ ਆਮ ਤੌਰ ਤੇ ਜਿਵੇਂ ਪਹਿਲਾਂ ਦੱਸਿਆ ਕਿ ਮੁੰਡੇ ਦੇ ਜਦੋਂ ਬੱਚਾ ਲੜਕਾ ਪੈਦਾ ਹੁੰਦਾ ਹੈ, ਉਸ ਵੇਲੇ ਮਨਾਇਆ ਜਾਂਦਾ ਪਿੰਡਾਂ ਤੇ ਸ਼ਹਿਰਾਂ ਦੇ ਵਿੱਚ ਬੜੇ ਚਾਅ ਦੇ ਨਾਲ।
ਲੇਕਿਨ ਅੱਜ ਦਾ ਜਿਹੜਾ ਇਹ ਕਾਬਲੇ ਤਾਰੀਫ ਸਮਾਗਮ ਦਾ ਆਯੋਜਨ ਕੀਤਾ ਹੈ, ਉਹਦਾ ਮਕਸਦ ਇਹ ਹੈ ਕਿ ਲੋਕਾਂ ਦੇ ਵਿੱਚ ਇਹ ਜਾਗਰੂਕਤਾ ਪੈਦਾ ਕੀਤੀ ਜਾਵੇ ਧੀਆਂ ਦੀ ਲੋਹੜੀ ਮਨਾ ਕੇ ਕਿ ਧੀਆਂ ਦਾ ਪੈਦਾ ਹੋਣਾ ਓਨਾ ਹੀ ਚੰਗਾ ਹੈ, ਓਨਾ ਹੀ ਸ਼ਗਨਾਂ ਵਾਲਾ ਹੈ, ਤੁਹਾਡੇ ਘਰ ਦੇ ਵਾਸਤੇ ਓਨਾ ਹੀ ਮੁਬਾਰਕ ਹੈ, ਓਨੀ ਹੀ ਵਡਿਆਈ ਵਾਲੀ ਗੱਲ ਹੈ ਜਿੰਨਾ ਕਿਸੇ ਲੜਕੇ ਦਾ ਪੈਦਾ ਹੋਣਾ। ਪਹਿਲੇ ਪਾਤਸ਼ਾਹ ਗੁਰੂ ਨਾਨਕ ਸਾਹਿਬ ਨੇ ਆਪਣੇ ਵੇਲੇ ਜਦੋਂ ਔਰਤ ਜ਼ਾਤ ਦੀ ਸਮਾਜ ਦੇ ਵਿੱਚ ਇੱਕ ਮਾੜੀ ਤਸਵੀਰ ਵੇਖੀ ਤਾਂ ਉਹਨਾਂ ਨੇ ਉਸ ਵੇਲੇ ਵੰਗਾਰ ਕੇ ਕਿਹਾ, ਸੋ ਕਿਉ ਮੰਦਾ ਆਖੀਐ ਜਿਤ ਜੰਮੇ ਰਾਜਾਨ। ਜਿਸ ਔਰਤ ਨੇ ਰਾਜਿਆਂ ਤੇ ਬਾਦਸ਼ਾਹਾਂ ਨੂੰ ਜਨਮ ਦਿੱਤਾ, ਜਿਸ ਔਰਤ ਨੇ ਮਹਾਪੁਰਸ਼ਾਂ ਨੂੰ ਜਨਮ ਦਿੱਤਾ, ਉਸ ਨੂੰ ਮੰਦਾ ਕਹਿਣ ਦਾ ਸਵਾਲ ਹੀ ਕਿੱਥੇ ਪੈਦਾ ਹੁੰਦਾ ਤੇ ਕਿਉਂ ਮੰਦਾ ਆਖਿਆ ਜਾਵੇ। ਅੱਜ ਦੀ ਜੰਮੀ ਹੋਈ ਬੱਚੀ ਕੱਲ ਨੂੰ ਭੈਣ ਬਣੂਗੀ, ਸਮਾਂ ਲੰਘਣ ਦੇ ਨਾਲ ਕਿਸੇ ਦੀ ਜੀਵਨ ਸਾਥਣ ਬਣੂਗੀ ਤੇ ਮਾਂ ਬਣੂਗੀ। ਇਸ ਦੁਨੀਆ ਨੂੰ ਅੱਗੇ ਤੋਰਨ ਲਈ, ਪਰਿਵਾਰਾਂ ਨੂੰ ਅੱਗੇ ਤੋਰਨ ਲਈ, ਖਾਨਦਾਨਾਂ ਨੂੰ ਅੱਗੇ ਵਧਾਉਣ ਲਈ ਉਹ ਮਾਂ ਬਣੂਗੀ। ਕਿਸੇ ਵੀ ਕਾਮਯਾਬ ਇਨਸਾਨ ਦੀ ਜਦੋਂ ਅਸੀਂ ਗੱਲ ਕਰਦੇ ਹਾਂ ਜਾਂ ਇਤਿਹਾਸਕਾਰ ਗੱਲ ਕਰਦਾ ਹੈ, ਤਾਂ ਉਹ ਉਸ ਕਾਮਯਾਬ ਬੰਦੇ ਨੂੰ ਤਾਂ ਉਹਦੀਆਂ ਜਿਹੜੀਆਂ ਅਚੀਵਮੈਂਟਸ ਹੈ, ਜੋ ਉਹਨੇ ਅੱਛਾ ਕੀਤਾ, ਉਹਦੇ ਵਾਸਤੇ ਤਾਂ ਉਹਨੂੰ ਯਾਦ ਕਰਦਾ ਹੀ ਕਰਦਾ ਹੈ। ਉਹਦੀ ਕਲਮ ਉਹਨੂੰ ਤਾਂ ਸਲਾਮ ਕਰਦੀ ਹੀ ਕਰਦੀ ਹੈ, ਨਾਲ ਦੀ ਨਾਲ ਉਸ ਮਾਂ ਨੂੰ ਵੀ ਸਲਾਮ ਕਰਦੀ ਹੈ, ਉਸ ਮਾਂ ਨੂੰ ਵੀ ਪ੍ਰਣਾਮ ਕਰਦੀ ਹੈ ਜਿਹਦੀ ਕੁੱਖ ਚੋਂ ਉਸ ਬੱਚੇ ਨੇ, ਉਸ ਬੰਦੇ ਨੇ ਜਨਮ ਲਿਆ।